ਲਓ ਬਾਈ ਜੀ, ਸੂਆ ਜਿਹੜਾ ਟੁੱਟਿਆ ਸੀ ਨਾ ਪਿੰਡ ਜੱਜਲ ਤੇ ਮਲਕਾਣੇ ਦੇ ਸੰਢ ਦੇ ਵਿੱਚ, ਉਹ ਆਪਣਾ ਹੁਣ ਕਿਸਾਨ ਭਰਾ ਬੰਦ ਕਰ ਰਹੇ ਨੇ ਤੇ ਪ੍ਰਸ਼ਾਸਨ ਵਾਲੇ ਮੁਲਾਜ਼ਮ ਸਾਰੇ, SDO ਸਾਹਿਬ, ਪਟਵਾਰੀ ਸਾਹਿਬ ਤੇ JE ਸਾਹਿਬ, ਸਾਰੇ ਜਿੰਨੇ ਮੁਲਾਜ਼ਮ ਸੀ ਸਾਰੇ ਪਹੁੰਚ ਗਏ। ਪਿੰਡ ਮਲਕਾਣਾ ਦਾ ਸਰਪੰਚ ਰਾਮਪਾਲ ਸਿੰਘ, ਉਹ ਵੀ ਪਹੁੰਚ ਗਿਆ ਮੌਕੇ ਤੇ, ਤੇ ਕੋਈ ਕਮੀ ਨਹੀਂ ਛੱਡੀ। ਮੰਨ ਲਓ ਇਹ ਆਪਾਂ ਜੇ ਬੰਦ ਕਰਦੇ ਆ ਤਾਂ ਜ਼ਿਆਦਾ ਦੂਰ ਆ, ਜੋਧਪੁਰ ਤੋਂ ਆਉਂਦੀ ਹੈ ਬ੍ਰਾਂਚ, ਇਹ ਰਾਮਸਰੇ ਤੱਕ ਜਾਂਦਾ, ਕਈ ਪਿੰਡਾਂ ਨੂੰ ਲੱਗਦਾ ਇਹ। ਇਸ ਕਰਕੇ ਨਾ ਪਿੱਛੇ ਪਹਿਲਾਂ ਪ੍ਰਸ਼ਾਸਨ ਨੇ ਕੱਸੀ ਦੇ ਵਿੱਚ ਪਾਣੀ ਛੱਡਿਆ ਜਿਹੜੀ ਜੱਜਲ ਨੂੰ ਜਾਂਦੀ ਆ, ਗਾਹਾਂ ਹੈਡ ਪੈਂਦੀ ਆ, ਉੱਥੇ ਛੱਡ ਕੇ ਫਿਰ ਇਹ ਰੁਕਦਾ ਪਾਣੀ ਘਟਾ ਕੇ ਤੇ ਫਿਰ ਸਾਰਾ ਭਰਾਵਾਂ ਨੇ ਉਹ ਕਰਿਆ ਤੇ ਪੂਰੀ ਮਦਦ ਕਰ ਰਹੇ ਆ ਸਾਰੇ ਪਿੰਡ ਜੱਜਲ ਤੇ ਮਲਕਾਣੇ ਦੇ ਕਿਸਾਨ ਭਰਾ ਵੀ ਤੇ ਪ੍ਰਸ਼ਾਸਨ ਵੀ ਸਾਰਾ ਇੱਥੇ ਪਹੁੰਚਿਆ। ਹੁਣ ਆਪਾਂ SDO ਸਾਹਿਬ ਨੂੰ ਪੁੱਛਦੇ ਹਾਂ। ਹਾਂ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ।
ਇਹ ਸਰ ਜੀ, ਜਦੋਂ ਸੂਆ ਟੁੱਟ ਗਿਆ ਸੀ, ਸਵੇਰ ਦਾ ਟਾਈਮ ਸੀਗਾ ਜੀ, ਮੰਨ ਲਓ 8, 8:15 ਦਾ, ਤੇ ਫਿਰ ਆਪਾਂ ਪਿੱਛੋਂ ਪਾਣੀ ਬੰਦ ਕਰਵਾਤਾ ਸੀਗਾ ਜੀ?
ਪਿੱਛੋਂ ਇਸ ਤਰ੍ਹਾਂ ਹੈ ਜੀ, ਪਿੱਛੋਂ ਇਹ ਕੋਟਲਾ ਬ੍ਰਾਂਚ ਚੋਂ ਨਿਕਲਦਾ ਹੈ, ਪਿੰਡ ਜੋਧਪੁਰ ਪਾਖਰ ਹੈੱਡ ਤੋਂ।
ਹਾਂਜੀ।
ਤੇ ਇੱਥੇ ਇਹ ਪਿੰਡ ਜੱਜਲ ਹੈ ਜੀ, ਇੱਥੇ ਤੱਕ ਇਹਦੀ 50 ਬੁਰਜੀਆਂ, ਲਗਭਗ 15 ਕਿਲੋਮੀਟਰ ਲੰਬਾਈ ਹੋ ਗਈ। ਜਦੋਂ ਇਹ ਸੂਆ ਟੁੱਟਣ ਦੀ ਇਤਲਾਹ ਮਿਲੀ, ਅਸੀਂ ਨਾਲ ਦੀ ਨਾਲ ਉੱਥੇ ਡਾਫ ਲਗਾ ਕੇ ਇਹਦੇ 'ਚ ਕਮੀ ਪਾਸ ਕਰਨੀ ਸ਼ੁਰੂ ਕਰਤੀ ਜੀ। ਪਰ 15 ਕਿਲੋਮੀਟਰ ਲੰਬਾਈ ਦੇ ਵਿੱਚ ਕਮੀ ਆਉਣ ਤੇ ਜਿਹੜਾ ਹੈਗਾ ਉਹ ਸਮਾਂ, ਉਹ ਮਿਨੀਮਮ 6 ਤੋਂ 8 ਘੰਟੇ ਸਮਾਂ ਲੱਗਦਾ ਹੈ, ਉਹ ਲੱਗਿਆ ਜੀ।
ਸਮਾਂ ਲੱਗ ਜਾਂਦਾ ਮੰਨ ਲਓ, ਜਿਵੇਂ ਲੰਬਾਈ ਦੇ ਹਿਸਾਬ ਨਾਲ ਤੁਸੀਂ ਪਾਣੀ ਬੰਦ ਕਰਵਾਤਾ, ਉਸ ਹਿਸਾਬ ਨਾਲ ਵੀ ਇਹ ਘਾਰਾ ਲੰਬਾ ਪੈ ਜਾਂਦਾ ਤੇ ਘਾਰਾ ਬਹੁਤ ਲੰਬਾ ਨਹੀਂ ਪਿਆ, ਥੋੜ੍ਹਾ ਹੀ ਪਿਆ ਇਹ। ਮੰਨ ਲਓ ਇਹਦੇ ਸੰਨ੍ਹ ਦੇ ਵਿੱਚ ਦੋ ਟਰਾਲੇ ਰੁਕਦੇ ਹੋਣਗੇ ਵੀ ਇੰਨੀ ਕੁ ਲੰਬਾਈ ਹੋਈ ਹੈ। ਤੇ ਇਸ ਗੱਲੋਂ ਤਾਂ ਸਹੀ ਕਰਿਆ ਤੁਸੀਂ ਮੰਨ ਲਓ। ਤੇ ਹੋਰ ਵੀ ਕਿਸੇ ਪਿੱਛੇ ਬ੍ਰਾਂਚ ਕਿਤੇ ਛੱਡਿਆ ਹੋਇਆ ਹੋਰ ਪਾਣੀ ਜੀ?
ਹਾਂਜੀ, ਅਸੀਂ ਇੱਥੇ ਪਿੱਛੇ ਇੱਕ ਲਾਲਿਆਣੇ ਪਿੰਡ ਨੂੰ ਕੱਸੀ ਨਿਕਲਦੀ ਹੈ ਮਾਈਨਰ ਨੰਬਰ 2।
ਹਾਂਜੀ।
ਉਹਦੇ ਹੈੱਡ ਤੇ ਇੱਧਰ ਤਲਵੰਡੀ ਵਾਲੇ ਰਜਵਾਹੇ ਬੰਨੀ ਕ੍ਰਾਸ ਬੰਨ੍ਹ ਲਗਾ ਕੇ ਅਸੀਂ ਥੋੜ੍ਹਾ ਜਿਹਾ ਪਾਣੀ ਉੱਧਰ ਡਿਵਰਟ ਕੀਤਾ, ਤਾਂ ਕਿ ਇੱਧਰ ਪਾਣੀ ਦੀ ਕਮੀ ਪਹਿਲਾਂ ਆ ਕੇ ਜਲਦ ਤੋਂ ਜਲਦ ਇੱਥੇ ਕਮੀ ਪਾਸ ਹੋਵੇ ਤੇ ਜਲਦ ਤੋਂ ਜਲਦ ਇਹ ਬੰਦ ਹੋਵੇ, ਤਾਂ ਕਿ ਇਹਦੀ ਜਿਹੜੀ ਲੰਬਾਈ ਹੈ ਉਹ ਖੁਰ ਰਹੀ ਹੈ, ਉਹ ਘੱਟ ਤੋਂ ਘੱਟ ਹੋਵੇ ਤੇ ਨੁਕਸਾਨ ਜਿਹੜਾ ਹੈ ਕਿਸਾਨਾਂ ਦਾ ਉਹ ਘੱਟ ਤੋਂ ਘੱਟ।
ਹਾਂਜੀ, ਤੇ ਬਾਕੀ ਤੁਹਾਡੇ ਵੀ ਲੇਬਰ ਵਾਲੇ ਬੰਦੇ ਵੀ ਨਾਲ ਆਏ ਹੋਣੇ ਨੇ?
ਹਾਂਜੀ, ਸਾਡੇ ਲੇਬਰ ਵਾਲੇ ਬੰਦੇ ਮੌਕੇ ਤੇ ਹਾਜ਼ਰ ਹੈ ਜੀ ਸਾਰੇ, ਮਸ਼ੀਨ ਆ ਗਈ ਹੈਗੀ ਹੈ ਜੀ, ਗੱਟੇ ਆ ਗਏ ਹੈਗੇ ਆ।
ਹਾਂਜੀ।
ਤੇ ਉਸ ਤੋਂ ਬਾਅਦ ਸਾਡੇ ਮੌਕੇ ਤੇ ਕੰਸਰਨ JE incharge Talwandi Sabo ਉਹ ਹਾਜ਼ਰ ਹੈ ਜੀ, ਮੇਰਾ ਕੰਸਰਨ ਪਟਵਾਰੀ, ਨਹਿਰੀ ਪਟਵਾਰੀ ਉਹ ਹਾਜ਼ਰ ਹੈ ਜੀ।
ਠੀਕ ਹੈ ਜੀ।
ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਤੇ ਇਹਨੂੰ ਜਲਦ ਤੋਂ ਜਲਦ ਬੰਦ ਕਰਕੇ ਲੋਕਾਂ ਦਾ ਘੱਟ ਤੋਂ ਘੱਟ ਨੁਕਸਾਨ ਮਤਲਬ ਕਿ ਜਿਹੜਾ ਉਹਦੇ ਤੇ ਸਾਡੀ ਮਤਲਬ ਕਿ ਪਹਿਲ ਦੇ ਆਧਾਰ ਤੇ ਸਾਡੀ ਕਾਰਵਾਈ।
ਠੀਕ ਹੈ ਜੀ। ਠੀਕ ਹੈ ਜੀ, ਬਹੁਤ ਧੰਨਵਾਦ ਜੀ ਬਹੁਤ ਬਹੁਤ। ਤੇ ਆਪਣੇ ਨਾ ਪ੍ਰਸ਼ਾਸਨ ਨੇ ਵੀ ਬਹੁਤ ਸਾਥ ਦਿੱਤਾ ਹੈ। ਵੀ ਮੰਨ ਲਓ ਇਸ ਤਰ੍ਹਾਂ ਹੀ ਸੋਚਿਆ ਵੀ ਇਹ ਜਿਹੜਾ ਨੁਕਸਾਨ ਇਹ ਕਿਸਾਨਾਂ ਦਾ ਨਹੀਂ, ਆਪਣਾ ਆਪਦਾ ਹੀ ਹੋ ਰਿਹਾ। ਇਹ ਗੱਲ ਸੋਚ ਕੇ ਸਾਰੇ SDM ਸਾਹਿਬ, ਸਾਰੇ ਜਿੰਨੇ ਮੁਲਾਜ਼ਮ ਸੀ ਸਾਰੇ ਪਹੁੰਚੇ ਆ ਤੇ ਸਾਰੇ ਦੋਨੇ ਪਿੰਡਾਂ ਦੇ ਕਿਸਾਨ ਭਰਾ ਤੇ ਮੋਹਤਬਰ ਬੰਦੇ ਸਾਰੇ ਪਹੁੰਚ ਗਏ ਨੇ ਤੇ ਆਪਦੇ ਗੱਟੇ ਵੀ ਨਾਲ ਲੈ ਕੇ ਆਏ ਨੇ ਤੇ JCB machine ਆ ਤੇ ਮਿੱਟੀ ਵਾਲੇ ਟਰਾਲੇ ਵੀ ਨਾਲ ਹੀ।
ਤੇ ਪੂਰੇ ਵੀ ਘਰ ਘਰ ਦਾ ਬੰਦਾ ਹੀ ਪਹੁੰਚ ਗਿਆ। ਪਾਣੀ ਦੇਖ ਲਓ, ਇਹ ਜਿਹੜਾ ਘਾਰਾ ਪਿਆ ਨਾ, ਇਹ ਡੂੰਘਾਈ ਹੋਈ ਹੈ। ਇਹ ਬੰਦਾ ਵਿੱਚ ਡੁੱਬਦਾ, ਦੇਖ ਲਓ, ਇੰਨਾ ਜ਼ਿਆਦਾ ਡੂੰਘਾਈ ਪਈ ਹੈ। ਤੇ ਪਰ ਪਾਣੀ ਬੰਦ ਨਹੀਂ ਹੁੰਦਾ ਹੁੰਦਾ ਜਿੰਨਾ ਚਿਰ ਪਿੱਛੋਂ ਬੰਦ ਨਾ ਹੋਵੇ। ਪਿੱਛੋਂ ਬੰਦ ਕਰਵਾਇਆ ਤਾਂ ਉਹ ਵੀ ਪਿੱਛੇ ਵੀ ਖਤਰਾ ਨਹਿਰ ਦੇ ਵਿੱਚ, ਕਿਉਂ ਨਾ ਖਤਰਾ ਤਾਂ ਹੋਣਾ ਹੀ ਹੈ। ਕੋਈ ਨਾਲਾਂ ਡੂਢੇ ਬੰਦ ਕਰ ਦਿੰਦੇ ਆ ਸਾਰੇ, ਉਸ ਦਾ ਖਤਰਾ ਹੋ ਜਾਂਦਾ, ਫਿਰ ਟੁੱਟ ਜਾਂਦਾ। ਤੇ ਪਿੰਡ ਦੇ ਸਰਪੰਚ ਸਾਹਿਬ ਦੇ ਨਾਲ ਨੰਬਰਦਾਰ ਵੀ ਪਿੰਡ ਦਾ ਨਾਲ ਹੀ ਪਹੁੰਚ ਗਿਆ, ਤਰਸੇਮ ਸਿੰਘ। ਤੇ ਕੀ ਹਾਲ ਆ ਨੰਬਰਦਾਰ?
ਠੀਕ ਠਾਕ, ਵਧੀਆ ਜੀ।
ਤੇ ਵਧੀਆ ਹੂੰ, ਇਹਨਾਂ ਕੰਮਾਂ 'ਚ ਤਾਂ ਅੱਗੇ ਹੀ ਰਹਿੰਦੇ ਥੋੜਾ ਜਿਹਾ। ਉਹ ਇਹਨਾਂ ਕੰਮਾਂ 'ਚ ਐ ਨਹੀਂ ਪਿੱਛੇ ਹਟ ਜਾਓਗੇ, ਮੂਹਰੇ ਹੀ ਰਹਿੰਦੇ ਹੋ ਖੈਰ। ਵੀ ਕੋਈ ਵੀ ਕੰਮ, ਹਾਂ, ਕਿਉਂ ਜਿਹੜੇ ਮੋਹਤਬਾਰ ਬੰਦੇ ਹੁੰਦੇ ਆ ਮੂਹਰੇ ਜ਼ਰੂਰੀ ਹੁੰਦੇ ਆ ਉਹ ਵੀ। ਤੇ ਮੰਨ ਲਾ ਹੁਣ ਇਹ ਬੰਦ ਤਾਂ ਹੋ ਜਾਣਾ ਛੇਤੀ।
ਉਮੀਦ ਤਾਂ ਹੈਗੀ ਆ।
ਉਹ ਨੁਕਸਾਨ ਤਾਂ ਨਹੀਂ ਜ਼ਿਆਦਾ ਹੋਇਆ ਕੋਈ?
ਹਜੇ ਤੱਕ ਤਾਂ ਕੋਈ ਨੁਕਸਾਨ ਨਹੀਂ, ਜੇ ਕੋਈ ਹਵਾ ਹੁਵਾ ਨਾ ਚੱਲੇ।
ਮੰਨ ਲਓ ਜੇ ਹਵਾ ਹਨੇਰੀ ਨਾ ਚੱਲੇ ਫਿਰ ਨੁਕਸਾਨ ਨਹੀਂ ਹੈਗਾ ਕੋਈ।
ਨਹੀਂ ਤਾਂ 100 ਕਿੱਲੇ ਪਾਣੀ, 100 ਕਿੱਲੇ ਵਿੱਚ ਘੱਟੋ ਘੱਟ 2-2, 3-3 ਫੁੱਟ ਪਾਣੀ ਖੜਾ ਹੈਗਾ।
ਤੇ ਮੰਨ ਲਓ ਮੁਲਾਜ਼ਮ ਪ੍ਰਸ਼ਾਸਨ ਵਾਲੇ ਸਾਰੇ ਪਹੁੰਚ ਗਏ ਮੌਕੇ ਤੇ?
ਸਾਰੇ ਪਹੁੰਚ ਗਏ।
ਹਾਂ।
ਬਹੁਤ ਵਧੀਆ ਪ੍ਰਬੰਧ ਕੀਤਾ।
ਇਸ ਗੱਲ ਦਾ ਕਰਕੇ ਬਚਾਅ ਹੋ ਗਿਆ ਵੀ ਸਾਰੇ ਮੁਲਾਜ਼ਮ ਜਿਹੜੇ ਪਹੁੰਚ ਗਏ ਮੌਕੇ ਤੇ, ਲੇਬਰ ਆ ਉਹਨਾਂ ਦੇ ਜਿੰਨੀ ਨਾਲ ਆਈ ਹੈ, ਮਸ਼ੀਨਾਂ ਆ ਗਈਆਂ।
ਹਾਂਜੀ, ਸਾਰੇ ਲੇਬਰ ਵੀ ਆਈ ਆ, ਗੱਟੇ ਵਗੈਰਾ ਸਾਰੇ ਮਹਿਕਮਾ ਆਪ ਲੈ ਕੇ ਆਇਆ ਬਹੁਤ ਜ਼ਿਆਦਾ। ਕੁਛ ਅਸੀਂ ਵੀ ਲਿਆਂਦੇ ਆ, ਕੋਈ ਮਹਿਕਮਾ ਜ਼ਿਆਦਾ ਸਮਾਨ ਲੈ ਕੇ ਆਇਆ।
ਹਾਂ, ਉਹ ਤਾਂ ਹੁਣ ਘਰੋਂ ਵੀ DAP ਦਾ ਕਿਵੇਂ ਹੱਥ 'ਚ ਆਈ ਗਿਆ, ਆਪਾਂ ਨੂੰ ਕਾਹਲ ਹੁੰਦੀ ਹੈ ਪਿੰਡ ਵਾਲਿਆਂ ਨੂੰ ਵੀ ਉਵੇਂ ਉਵੇਂ ਲਈ ਆਉਣੇ ਆ। ਤੇ ਊਂ ਇਸ ਗੱਲੋਂ ਵਧੀਆ ਕਰਿਆ ਫਿਰ।
ਨਹੀਂ, ਬਹੁਤ ਸੋਹਣਾ।
ਹਾਂ, ਤੇ ਐਂ ਸਾਥ ਚਾਹੀਦਾ ਨਾ, ਫਿਰ ਤਾਂ ਆਪਾਂ ਨੂੰ ਨੁਕਸਾਨ ਜ਼ਿਆਦਾ ਵਧ ਜਾਂਦਾ, ਨਹੀਂ?
ਹਾਂ, ਜੇ ਨਹਿਰ ਨਾ ਬੰਦ ਕਰਦੇ ਪਾਣੀ ਪਿੱਛੋਂ ਤਾਂ ਫਿਰ ਨੁਕਸਾਨ ਹੀ ਸੀਗਾ।
ਹਾਂਜੀ।
ਅਸੀਂ SDO ਸਾਹਿਬ ਕੋਲੇ ਗਏ, ਸਾਡੀ ਬਹੁਤ ਵਧੀਆ ਸੁਣੀ, ਸਾਡੇ ਸਾਹਮਣੇ ਉਹਨੇ ਅੱਧੋ ਵੱਧ ਸੂਆ ਬੰਦ ਕਰਤਾ।
ਚਲੋ ਵਧੀਆ ਕਰਿਆ ਜੀ। ਧੰਨਵਾਦ।